ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ, ਜੋ Baba ji ਦੇ ਦਰਬਾਰ ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਮੈੜੀ Dera sahib ਆਉਂਦੇ ਹਨ ਜੀ, ਉਹਨਾਂ ਨੇ ਘਰੋਂ ਕਿਵੇਂ ਆਉਣਾ ਹੈ? ਸਭ ਤੋਂ ਪਹਿਲਾਂ ਇਹ Baba ji ਦਾ ਉਪਦੇਸ਼ ਹੈ, ਉਹ ਸੁਣੋ। ਜਦੋਂ ਆਪਾਂ ਘਰੋਂ ਚੱਲਦੇ ਹਾਂ ਤਾਂ ਹੋ ਸਕੇ ਤਾਂ ਸਿੱਧਾ ਤੁਸੀਂ ਧੌਲੀ ਧਾਰ ਹੀ ਪਹੁੰਚੋ। ਜੇ ਆਪਾਂ ਰਾਹ 'ਚ ਵੀ ਨਾਸ਼ਤਾ ਪਾਣੀ ਕਰਦੇ ਹਾਂ ਤਾਂ Baba ji ਦਾ ਨਾਂ ਲੈ ਕੇ ਉਤਰਨਾ, ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ, ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਜਾਣ ਲੱਗੇ ਨੇ। ਸਿੱਧਾ ਧੌਲੀ ਧਾਰ ਤੇ ਆਓ। ਧੌਲੀ ਧਾਰ ਤੇ ਆਉਣ ਤੋਂ ਬਾਅਦ ਇਸ਼ਨਾਨ ਕਰੋ ਧੌਲੀ ਧਾਰ ਥੱਲੇ। ਇਸ਼ਨਾਨ ਕਰਨ ਤੋਂ ਬਾਅਦ ਪ੍ਰਸਾਦ ਜੋ ਚੜ੍ਹਦਾ ਹੈ ਧੂਣਾ ਸਾਹਿਬ ਤੇ ਵੀਰ ਨਾਹਰ ਸਿੰਘ ਜੀਆਂ ਦੇ ਮੰਦਿਰ ਤੇ, ਲੱਡੂਆਂ ਦਾ ਪ੍ਰਸਾਦ, ਨਾਰੀਅਲ ਅਤੇ ਵੀਰ ਨਾਹਰ ਸਿੰਘ ਜੀ ਦਾ ਲੰਗੋਟ, ਇਹ ਜ਼ਰੂਰ ਲੈ ਕੇ ਜਾਇਆ ਕਰੋ। ਉਸ ਤੋਂ ਬਾਅਦ ਜੇ ਹੋ ਸਕਦਾ ਤਾਂ ਤੁਸੀਂ ਆਪਣੇ ਘਰੋਂ ਵੀ ਸੁੱਕਾ ਨਾਰੀਅਲ ਲੈ ਕੇ ਆ ਸਕਦੇ ਹੋ, ਜੋ ਕਿ ਧੂਣੇ ਤੇ ਦੇਣਾ ਹੁੰਦਾ ਹੈ। ਉਹੀ ਧੂਣੇ ਤੇ ਵੀਰ ਨਾਹਰ ਸਿੰਘ ਦੇ ਪ੍ਰਸਾਦ ਦੇ ਨਾਲ ਨਾਰੀਅਲ ਦੇ ਸਕਦੇ ਹੋ। ਜੋ ਵੀ ਕਿਸੇ ਨੂੰ ਬਿਮਾਰੀ ਹੁੰਦੀ ਹੈ ਜਾਂ ਕਿਸੇ ਨੂੰ ਕੋਈ ਵੀ ਰੋਗ ਹੁੰਦਾ ਹੈ, ਭੂਤ, ਪ੍ਰੇਤ, ਮੜ੍ਹੀ ਮਸਾਣੀ ਜਾਂ ਕੁਛ ਵੀ ਭੈ ਹੁੰਦਾ ਹੈ, ਜੋ ਸੱਚੇ ਦਿਲੋਂ, ਸ਼ਰਧਾ ਦਿਲੋਂ ਤੇ ਨਾਲ ਇਸ਼ਨਾਨ ਕਰਦਾ ਹੈ ਨਾਹਰ ਸਿੰਘ ਜੀਆਂ ਦੇ ਧੌਲੀ ਧਾਰ ਤੇ, ਤਾਂ Baba ji ਦੀ ਅਪਾਰ ਕਿਰਪਾ ਨਾਲ ਠੀਕ ਹੋ ਜਾਂਦੇ ਹਨ ਜੀ। ਬਾਕੀ ਇੱਥੇ ਸੰਗਤਾਂ ਨਵੇਂ ਵਿਆਹੇ ਜੋੜੇ ਵੀ ਆਉਂਦੇ ਹਨ ਜੀ, ਸੁੱਖ ਸੁੱਖ ਕੇ ਜਾਂਦੇ ਹਨ ਜੀ। ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਮਾਵਾਂ ਨੂੰ ਦੁੱਧ ਪੁੱਤ ਦੀਆਂ ਦਾਤਾਂ ਵੀ ਪ੍ਰਾਪਤ ਹੁੰਦੀਆਂ ਨੇ ਜੀ। ਇਸ਼ਨਾਨ ਕਰਨ ਤੋਂ ਬਾਅਦ ਧੌਲੀ ਧਾਰ ਤੇ ਅੰਬ ਦਾ ਬੂਟਾ ਵੀ ਲਾ ਕੇ ਜਾਂਦੇ ਹਨ ਜੀ। ਰੱਖੜ ਪੁੰਨਿਆ ਦਾ ਜੋ ਤਿਉਹਾਰ ਹੈ, ਉਹ ਮੇਨ ਤਾਂ ਹੀ ਰੱਖੜ ਪੁੰਨਿਆ ਦਾ ਤਿਉਹਾਰ ਮਨਾਇਆ ਜਾਂਦਾ ਹੈ ਜੀ। ਭੈਣਾਂ ਰੱਖੜੀ ਸੁੱਖ ਕੇ ਜਾਂਦੀਆਂ ਹਨ ਜੀ, ਨਾਲ ਵੀਰ ਲੈ ਕੇ ਆਉਂਦੀਆਂ ਹਨ ਜੀ, ਤੇ ਰੱਖੜੀ Baba ji ਦੇ ਦਰਬਾਰ ਤੇ ਬੰਨ੍ਹ ਕੇ ਜਾਂਦੀਆਂ ਹਨ ਜੀ। ਧੌਲੀ ਧਾਰ ਦੇ ਇਸ਼ਨਾਨ ਕਰਨ ਤੋਂ ਬਾਅਦ ਜਦੋਂ ਇੱਥੋਂ ਤੁਰਨਾ ਹੈ, ਜੈ Baba ji ਦੀ ਕਹਿ ਕੇ ਤੁਰਨਾ ਹੈ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜੈ Baba ji ਦੀ ਕਹਿ ਕੇ ਤੁਰਨਾ ਹੈ ਜੀ। ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਦੀ ਜੈ, ਵੀਰ ਨਾਹਰ ਸਿੰਘ ਜੀ ਜੈ, ਬੀਬੀ ਭਾਨੀ ਜੀ ਦੀ ਜੈ। ਫਿਰ ਉੱਪਰ ਚੜ੍ਹਾਈ ਚੜ੍ਹਨਾ ਹੈ ਜੀ।
ਫਿਰ ਬੇਰੀ ਸਾਹਿਬ Baba ji ਨੂੰ ਸ਼ਰਧਾ ਦੇ ਨਾਲ ਨਮਸਕਾਰ ਕਰਨ ਤੋਂ ਬਾਅਦ ਉੱਥੇ ਬੈਠ ਕੇ ਆਪਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਵੀ ਕਰ ਸਕਦੇ ਹਾਂ, ਸੇਵਾ ਵੀ ਕਰ ਸਕਦੇ ਹਾਂ। ਅੱਧਾ ਘੰਟਾ, ਘੱਟੋ ਘੱਟ 15 ਮਿੰਟ, 20 ਮਿੰਟ ਤਾਂ ਸਮਾਂ ਕੱਢ ਕੇ ਉੱਥੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰੋ। ਜੋ ਦੁੱਖ ਤਕਲੀਫ ਹੁੰਦੇ ਹਨ, Baba ji ਠੀਕ ਕਰ ਦਿੰਦੇ ਹਨ। ਫਿਰ ਭਾਈ ਲੰਗਰਾਂ ਦੀ ਸੇਵਾ, ਮਾਈਆਂ ਪ੍ਰਸਾਦੀਆਂ ਦੀ ਸੇਵਾ ਕਰਿਆ ਕਰਨ, ਬਰਤਨਾਂ ਦੀ ਸੇਵਾ, ਵਰਤਾਉਣ ਦੀ ਸੇਵਾ। ਜਦੋਂ ਆਪਾਂ ਸੇਵਾ ਕਰਾਂਗੇ, ਫੇਰ ਹੀ ਆਪਣੇ ਸਰੀਰ ਦੇ ਜੋ ਰੋਗ ਹਨ, ਜੋ ਦੁੱਖ ਤਕਲੀਫਾਂ ਹਨ, Baba ji ਦੂਰ ਕਰਦੇ ਹਨ। ਸੇਵਾ ਕਰਕੇ ਹੀ ਸਭ ਕੁਝ ਮਿਲਦਾ ਹੈ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ ਜੀ, ਸੇਵਾ ਨੂੰ ਲੱਗਦਾ ਮੇਵਾ। ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ। ਜੇ ਅਸੀਂ ਸੇਵਾ ਕਰਾਂਗੇ ਤਾਂ ਸਾਨੂੰ ਸਭ ਕੁਝ ਪ੍ਰਾਪਤੀ ਹੋ ਜਾਊਗੀ। ਬਿਨਾਂ ਸੇਵਾ ਤੋਂ ਕੁਝ ਵੀ ਪ੍ਰਾਪਤੀ ਨਹੀਂ ਹੁੰਦੀ। ਵਾਹਿਗੁਰੂ ਦਾ ਜਾਪ ਕਰਨਾ ਵੀ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਲੰਗਰ ਪਾਣੀ ਛਕਦੇ ਹਾਂ, ਤਾਂ ਵਾਹਿਗੁਰੂ ਦਾ ਜਾਪ ਵੀ ਸਰੀਰ ਦੇ ਲਈ ਬਹੁਤ ਹੀ ਜ਼ਰੂਰੀ ਹੈ। ਤਾਂ ਹੀ ਮਹਾਰਾਜ ਜੀ ਕਹਿ ਰਹੇ ਨੇ, ਸਿਮਰਨ ਭਜਨ ਦਇਆ ਨੀ ਕੀਨੀ ਤਾਂ ਮੁਖ ਚੋਟਾਂ ਖਾਵੇਂਗਾ। ਸਿਮਰਨ ਭਜਨ ਦਇਆ ਨੀ ਕੀਨੀ ਤਾਂ ਮੁਖ ਚੋਟਾਂ ਖਾਵੇਂਗਾ। ਤਾਂ ਮੁਖ ਚੋਟਾਂ ਖਾਵੇਂਗਾ, ਤਾਂ ਮੁਖ ਚੋਟਾਂ ਖਾਵੇਂਗਾ, ਤਾਂ ਮੁਖ ਚੋਟਾਂ ਖਾਵੇਂਗਾ, ਤਾਂ ਮੁਖ ਚੋਟਾਂ ਖਾਵੇਂਗਾ। ਸਿਮਰਨ ਭਜਨ ਦਇਆ ਨੀ ਕੀਨੀ ਤਾਂ ਮੁਖ ਚੋਟਾਂ ਖਾਵੇਂਗਾ। ਸਾਧ ਸੰਗਤ ਜੀ, ਇਹ Baba ji ਦੇ ਵਚਨ ਹਨ ਕਿ ਸਿਮਰਨ ਤੋਂ ਬਿਨਾਂ, ਭਜਨ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਚਾਹੇ ਜਿੰਨੇ ਮਰਜ਼ੀ ਤੀਰਥ ਨਹਾ ਲਓ, ਕੋਈ ਫਲ ਪ੍ਰਾਪਤ ਨਹੀਂ ਹੁੰਦਾ। ਸਿਮਰਨ ਵੀ ਜ਼ਰੂਰੀ ਹੈ, ਸੇਵਾ ਵੀ ਜ਼ਰੂਰੀ ਹੈ। ਇਹ Baba ji ਦੇ ਉਪਦੇਸ਼ ਹਨ। ਜਦੋਂ Dera sahib ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਦੇ ਸਥਾਨ ਤੇ ਆਉਂਦੇ ਹੋ, ਤਾਂ ਸਿਮਰਨ ਵੀ ਕਰਿਆ ਕਰੋ, ਸੇਵਾ ਵੀ ਕਰਿਆ ਕਰੋ। ਸੇਵਾ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।